ਅੱਜ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋ ਰਹੀ ਸੀ, ਜਿਸ ਦੇ ਵਿੱਚ ਇੱਕ ਨੌਜਵਾਨ ਤੇਜ਼ਧਾਰ ਹਥਿਆਰ ਦੇ ਨਾਲ ਦਿਖਾਈ ਦੇ ਰਿਹਾ ਹੈ। ਇਹ ਅ, ਜਿਹੜੀ ਵੀਡੀਓ ਅੱਜ ਸਵੇਰੇ ਅ, ਛੇ ਜੂਨ ਘੱਲੂਘਾਰਾ ਸਮਾਗਮ ਦੀ ਹੈ, ਜਿਸ ਦੇ ਵਿੱਚ ਇਸ ਨੌਜਵਾਨ ਦੀ ਐਸਜੀਪੀਸੀ ਟਾਸਕ ਫੋਰਸ ਦੇ ਨਾਲ ਕਿਸੇ ਗੱਲ ਤੋਂ ਕਹਾ ਸੁਣੀ ਹੋ ਜਾਂਦੀ ਹੈ, ਜਿਸ ਤੇ ਇਸ ਮੈਟਰ ਨੂੰ ਅ, ਜਥੇਦਾਰ ਕੁਲਦੀਪ ਸਿੰਘ ਗੜਗੱਜ ਨੂੰ ਖੁਦ ਇੰਟਰਵੀਨ ਕਰਕੇ ਇਸ ਮੈਟਰ ਨੂੰ ਰਿਜ਼ੋਲਵ ਕਰਾ ਦਿੱਤਾ ਗਿਆ ਹੈ ਤੇ ਸਿਚੁਏਸ਼ਨ ਬਿਲਕੁਲ ਪੀਸਫੁਲ ਹੈ। ਅੱਜ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋ ਰਹੀ ਸੀ, ਜਿਸ ਦੇ ਵਿੱਚ ਇੱਕ ਨੌਜਵਾਨ ਤੇਜ਼ਧਾਰ ਹਥਿਆਰ ਦੇ ਨਾਲ ਦਿਖਾਈ ਦੇ ਰਿਹਾ ਹੈ। ਇਹ ਅ, ਜਿਹੜੀ ਵੀਡੀਓ ਅੱਜ ਸਵੇਰੇ ਅ, ਛੇ ਜੂਨ ਘੱਲੂਘਾਰਾ ਸਮਾਗਮ ਦੀ ਹੈ, ਜਿਸ ਦੇ ਵਿੱਚ ਇਸ ਨੌਜਵਾਨ ਦੀ ਐਸਜੀਪੀਸੀ ਟਾਸਕ ਫੋਰਸ ਦੇ ਨਾਲ ਕਿਸੇ ਗੱਲ ਤੋਂ ਕਹਾ ਸੁਣੀ ਹੋ ਜਾਂਦੀ ਹੈ, ਜਿਸ ਤੇ ਇਸ ਮੈਟਰ ਨੂੰ ਅ, ਜਥੇਦਾਰ ਕੁਲਦੀਪ ਸਿੰਘ ਗੜਗੱਜ ਨੂੰ ਖੁਦ ਇੰਟਰਵੀਨ ਕਰਕੇ ਇਸ ਮੈਟਰ ਨੂੰ ਰਿਜ਼ੋਲਵ ਕਰਾ ਦਿੱਤਾ ਗਿਆ ਹੈ ਤੇ ਸਿਚੁਏਸ਼ਨ ਬਿਲਕੁਲ ਪੀਸਫੁਲ ਹੈ। ਅੱਜ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋ ਰਹੀ ਸੀ, ਜਿਸ ਦੇ ਵਿੱਚ ਇੱਕ ਨੌਜਵਾਨ ਤੇਜ਼ਧਾਰ ਹਥਿਆਰ ਦੇ ਨਾਲ ਦਿਖਾਈ ਦੇ ਰਿਹਾ ਹੈ। ਇਹ ਅ, ਜਿਹੜੀ ਵੀਡੀਓ ਅੱਜ ਸਵੇਰੇ ਅ, ਛੇ ਜੂਨ ਘੱਲੂਘਾਰਾ ਸਮਾਗਮ ਦੀ ਹੈ, ਜਿਸ ਦੇ ਵਿੱਚ ਇਸ ਨੌਜਵਾਨ ਦੀ ਐਸਜੀਪੀਸੀ ਟਾਸਕ ਫੋਰਸ ਦੇ ਨਾਲ ਕਿਸੇ ਗੱਲ ਤੋਂ ਕਹਾ ਸੁਣੀ ਹੋ ਜਾਂਦੀ ਹੈ, ਜਿਸ ਤੇ ਇਸ ਮੈਟਰ ਨੂੰ ਅ, ਜਥੇਦਾਰ ਕੁਲਦੀਪ ਸਿੰਘ ਗੜਗੱਜ ਨੂੰ ਖੁਦ ਇੰਟਰਵੀਨ ਕਰਕੇ ਇਸ ਮੈਟਰ ਨੂੰ ਰਿਜ਼ੋਲਵ ਕਰਾ ਦਿੱਤਾ ਗਿਆ ਹੈ ਤੇ ਸਿਚੁਏਸ਼ਨ ਬਿਲਕੁਲ ਪੀਸਫੁਲ ਹੈ। ਅੱਜ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋ ਰਹੀ ਸੀ, ਜਿਸ ਦੇ ਵਿੱਚ ਇੱਕ ਨੌਜਵਾਨ ਤੇਜ਼ਧਾਰ ਹਥਿਆਰ ਦੇ ਨਾਲ ਦਿਖਾਈ ਦੇ ਰਿਹਾ ਹੈ। ਇਹ ਅ, ਜਿਹੜੀ ਵੀਡੀਓ ਅੱਜ ਸਵੇਰੇ ਅ, ਛੇ ਜੂਨ ਘੱਲੂਘਾਰਾ ਸਮਾਗਮ ਦੀ ਹੈ, ਜਿਸ ਦੇ ਵਿੱਚ ਇਸ ਨੌਜਵਾਨ ਦੀ ਐਸਜੀਪੀਸੀ ਟਾਸਕ ਫੋਰਸ ਦੇ ਨਾਲ ਕਿਸੇ ਗੱਲ ਤੋਂ ਕਹਾ ਸੁਣੀ ਹੋ ਜਾਂਦੀ ਹੈ, ਜਿਸ ਤੇ ਇਸ ਮੈਟਰ ਨੂੰ ਅ, ਜਥੇਦਾਰ ਕੁਲਦੀਪ ਸਿੰਘ ਗੜਗੱਜ ਨੂੰ ਖੁਦ ਇੰਟਰਵੀਨ ਕਰਕੇ ਇਸ ਮੈਟਰ ਨੂੰ ਰਿਜ਼ੋਲਵ ਕਰਾ ਦਿੱਤਾ ਗਿਆ ਹੈ ਤੇ ਸਿਚੁਏਸ਼ਨ ਬਿਲਕੁਲ ਪੀਸਫੁਲ ਹੈ। ਅੱਜ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋ ਰਹੀ ਸੀ, ਜਿਸ ਦੇ ਵਿੱਚ ਇੱਕ ਨੌਜਵਾਨ ਤੇਜ਼ਧਾਰ ਹਥਿਆਰ ਦੇ ਨਾਲ ਦਿਖਾਈ ਦੇ ਰਿਹਾ ਹੈ। ਇਹ ਅ, ਜਿਹੜੀ ਵੀਡੀਓ ਅੱਜ ਸਵੇਰੇ ਅ, ਛੇ ਜੂਨ ਘੱਲੂਘਾਰਾ ਸਮਾਗਮ ਦੀ ਹੈ, ਜਿਸ ਦੇ ਵਿੱਚ ਇਸ ਨੌਜਵਾਨ ਦੀ ਐਸਜੀਪੀਸੀ ਟਾਸਕ ਫੋਰਸ ਦੇ ਨਾਲ ਕਿਸੇ ਗੱਲ ਤੋਂ ਕਹਾ ਸੁਣੀ ਹੋ ਜਾਂਦੀ ਹੈ, ਜਿਸ ਤੇ ਇਸ ਮੈਟਰ ਨੂੰ ਅ, ਜਥੇਦਾਰ ਕੁਲਦੀਪ ਸਿੰਘ ਗੜਗੱਜ ਨੂੰ ਖੁਦ ਇੰਟਰਵੀਨ ਕਰਕੇ ਇਸ ਮੈਟਰ ਨੂੰ ਰਿਜ਼ੋਲਵ ਕਰਾ ਦਿੱਤਾ ਗਿਆ ਹੈ ਤੇ ਸਿਚੁਏਸ਼ਨ ਬਿਲਕੁਲ ਪੀਸਫੁਲ ਹੈ। ਅੱਜ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋ ਰਹੀ ਸੀ, ਜਿਸ ਦੇ ਵਿੱਚ ਇੱਕ ਨੌਜਵਾਨ ਤੇਜ਼ਧਾਰ ਹਥਿਆਰ ਦੇ ਨਾਲ ਦਿਖਾਈ ਦੇ ਰਿਹਾ ਹੈ। ਇਹ ਅ, ਜਿਹੜੀ ਵੀਡੀਓ ਅੱਜ ਸਵੇਰੇ ਅ, ਛੇ ਜੂਨ ਘੱਲੂਘਾਰਾ ਸਮਾਗਮ ਦੀ ਹੈ, ਜਿਸ ਦੇ ਵਿੱਚ ਇਸ ਨੌਜਵਾਨ ਦੀ ਐਸਜੀਪੀਸੀ ਟਾਸਕ ਫੋਰਸ ਦੇ ਨਾਲ ਕਿਸੇ ਗੱਲ ਤੋਂ ਕਹਾ ਸੁਣੀ ਹੋ ਜਾਂਦੀ ਹੈ, ਜਿਸ ਤੇ ਇਸ ਮੈਟਰ ਨੂੰ ਅ, ਜਥੇਦਾਰ ਕੁਲਦੀਪ ਸਿੰਘ ਗੜਗੱਜ ਨੂੰ ਖੁਦ ਇੰਟਰਵੀਨ ਕਰਕੇ ਇਸ ਮੈਟਰ ਨੂੰ ਰਿਜ਼ੋਲਵ ਕਰਾ ਦਿੱਤਾ ਗਿਆ ਹੈ ਤੇ ਸਿਚੁਏਸ਼ਨ ਬਿਲਕੁਲ ਪੀਸਫੁਲ ਹੈ। ਅੱਜ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋ ਰਹੀ ਸੀ, ਜਿਸ ਦੇ ਵਿੱਚ ਇੱਕ ਨੌਜਵਾਨ ਤੇਜ਼ਧਾਰ ਹਥਿਆਰ ਦੇ ਨਾਲ ਦਿਖਾਈ ਦੇ ਰਿਹਾ ਹੈ। ਇਹ ਅ, ਜਿਹੜੀ ਵੀਡੀਓ ਅੱਜ ਸਵੇਰੇ ਅ, ਛੇ ਜੂਨ ਘੱਲੂਘਾਰਾ ਸਮਾਗਮ ਦੀ ਹੈ, ਜਿਸ ਦੇ ਵਿੱਚ ਇਸ ਨੌਜਵਾਨ ਦੀ ਐਸਜੀਪੀਸੀ ਟਾਸਕ ਫੋਰਸ ਦੇ ਨਾਲ ਕਿਸੇ ਗੱਲ ਤੋਂ ਕਹਾ ਸੁਣੀ ਹੋ ਜਾਂਦੀ ਹੈ, ਜਿਸ ਤੇ ਇਸ ਮੈਟਰ ਨੂੰ ਅ, ਜਥੇਦਾਰ ਕੁਲਦੀਪ ਸਿੰਘ ਗੜਗੱਜ ਨੂੰ ਖੁਦ ਇੰਟਰਵੀਨ ਕਰਕੇ ਇਸ ਮੈਟਰ ਨੂੰ ਰਿਜ਼ੋਲਵ ਕਰਾ ਦਿੱਤਾ ਗਿਆ ਹੈ ਤੇ ਸਿਚੁਏਸ਼ਨ ਬਿਲਕੁਲ ਪੀਸਫੁਲ ਹੈ। ਅੱਜ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋ ਰਹੀ ਸੀ, ਜਿਸ ਦੇ ਵਿੱਚ ਇੱਕ ਨੌਜਵਾਨ ਤੇਜ਼ਧਾਰ ਹਥਿਆਰ ਦੇ ਨਾਲ ਦਿਖਾਈ ਦੇ ਰਿਹਾ ਹੈ। ਇਹ ਅ, ਜਿਹੜੀ ਵੀਡੀਓ ਅੱਜ ਸਵੇਰੇ ਅ, ਛੇ ਜੂਨ ਘੱਲੂਘਾਰਾ ਸਮਾਗਮ ਦੀ ਹੈ, ਜਿਸ ਦੇ ਵਿੱਚ ਇਸ ਨੌਜਵਾਨ ਦੀ ਐਸਜੀਪੀਸੀ ਟਾਸਕ ਫੋਰਸ ਦੇ ਨਾਲ ਕਿਸੇ ਗੱਲ ਤੋਂ ਕਹਾ ਸੁਣੀ ਹੋ ਜਾਂਦੀ ਹੈ, ਜਿਸ ਤੇ ਇਸ ਮੈਟਰ ਨੂੰ ਅ, ਜਥੇਦਾਰ ਕੁਲਦੀਪ ਸਿੰਘ ਗੜਗੱਜ ਨੂੰ ਖੁਦ ਇੰਟਰਵੀਨ ਕਰਕੇ ਇਸ ਮੈਟਰ ਨੂੰ ਰਿਜ਼ੋਲਵ ਕਰਾ ਦਿੱਤਾ ਗਿਆ ਹੈ ਤੇ ਸਿਚੁਏਸ਼ਨ ਬਿਲਕੁਲ ਪੀਸਫੁਲ ਹੈ। ਅੱਜ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋ ਰਹੀ ਸੀ, ਜਿਸ ਦੇ ਵਿੱਚ ਇੱਕ ਨੌਜਵਾਨ ਤੇਜ਼ਧਾਰ ਹਥਿਆਰ ਦੇ ਨਾਲ ਦਿਖਾਈ ਦੇ ਰਿਹਾ ਹੈ। ਇਹ ਅ, ਜਿਹੜੀ ਵੀਡੀਓ ਅੱਜ ਸਵੇਰੇ ਅ, ਛੇ ਜੂਨ ਘੱਲੂਘਾਰਾ ਸਮਾਗਮ ਦੀ ਹੈ, ਜਿਸ ਦੇ ਵਿੱਚ ਇਸ ਨੌਜਵਾਨ ਦੀ ਐਸਜੀਪੀਸੀ ਟਾਸਕ ਫੋਰਸ ਦੇ ਨਾਲ ਕਿਸੇ ਗੱਲ ਤੋਂ ਕਹਾ ਸੁਣੀ ਹੋ ਜਾਂਦੀ ਹੈ, ਜਿਸ ਤੇ ਇਸ ਮੈਟਰ ਨੂੰ ਅ, ਜਥੇਦਾਰ ਕੁਲਦੀਪ ਸਿੰਘ ਗੜਗੱਜ ਨੂੰ ਖੁਦ ਇੰਟਰਵੀਨ ਕਰਕੇ ਇਸ ਮੈਟਰ ਨੂੰ ਰਿਜ਼ੋਲਵ ਕਰਾ ਦਿੱਤਾ ਗਿਆ ਹੈ ਤੇ ਸਿਚੁਏਸ਼ਨ ਬਿਲਕੁਲ ਪੀਸਫੁਲ ਹੈ।